ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ ਨਿਊਜ਼। ਅੱਜ ਜਿਹੜਾ ਤੁਸੀਂ ਮੇਰੇ ਪਿੱਛੇ ਪਾਣੀ ਦੇਖ ਰਹੇ ਹੋ, ਮੀਂਹ ਦਾ ਪਾਣੀ ਨਹੀਂ ਹੈ, ਸਗੋਂ ਸੀਵਰੇਜ ਦਾ ਗੰਦਾ ਪਾਣੀ ਹੈ, ਜਿਸ ਕਾਰਨ ਲੋਕ ਜਿਹੜਾ ਹੈਗਾ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਰਿਹਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ, ਮੁਹੱਲਾ ਵਾਸੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਕੀ ਦਿੱਕਤ ਆ ਰਹੀ ਹੈਗੀ ਕੱਲ ਲਈ, ਕੀ ਕਹਿਣਾ ਚਾਹੋਗੇ ਸੀਵਰੇਜ ਦੇ ਪਾਣੀ ਨੂੰ ਲੈ ਕੇ?
ਬਹੁਤ ਬੁਰਾ ਹਾਲ ਹੈ ਜੀ, ਅਸੀਂ ਤਾਂ ਨਰਕ 'ਚ ਬੈਠੇ ਹਾਂ ਔਰ ਕਾਫੀ ਲੰਮੇ ਸਮੇਂ ਤੋਂ ਨ- ਨਰਕ 'ਚ ਹੀ ਬੈਠੇ ਹਾਂ।
ਜੀ।
ਸਰਕਾਰਾਂ ਆਉਂਦੀਆਂ, ਸਰਕਾਰਾਂ ਬਦਲਦੀਆਂ, ਐਮਸੀ ਨਵੇਂ ਆਉਂਦੇ ਆ, ਸਾਨੂੰ ਇੱਕੋ ਵਾਰ ਬਸ ਇਹੀ ਗੱਲ ਗੱਲ ਕਹੀ ਜਾਂਦੀ, ਬਸ ਹੱਲ ਹੋ ਜੂ, ਹੱਲ ਹੋ ਜੂ।
ਹੂੰ ਜੀ।
ਹੱਲ ਕੋਈ ਨਹੀਂਗਾ ਜੀ। ਬਹੁਤ ਲੰਮਾ ਟਾਈਮ ਹੋ ਗਿਆ, ਇਹ ਕੋਈ ਅੱਜ ਦਾ ਨਹੀਂ, ਇਹ ਲੰਮਾ ਟਾਈਮ ਹੋ ਗਿਆ। ਸਾਨੂੰ ਤਾਂ ਹੁਣ ਇਹ ਨਹੀਂ ਪਤਾ ਵੀ ਅਸੀਂ ਇਸ ਤੋਂ ਬਾਅਦ ਕਹੀਏ ਕਿਹਨੂੰ, ਕਿਹਨੂੰ ਮਿਲੀਏ, ਕੌਣ ਸਾਡਾ ਇਹਦਾ ਸਮਾਧਾਨ ਕਰੂਗਾ।
ਹਾਂਜੀ, ਬਿਲਕੁਲ।
ਬਹੁਤ ਔਖੇ ਆ ਜੀ ਬਹੁਤ।
ਐਮਐਲਏ ਅਮੋਲਕ ਸਿੰਘ ਕਹਿੰਦੇ ਸੀ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਅਸੀਂ ਨੁਹਾਰ ਬਦਲ ਦੇਵਾਂਗੇ। ਕਿਸ ਤਰ੍ਹਾਂ ਲੱਗਦਾ, ਕੋਈ ਬਦਲੀ ਨੁਹਾਰ?
ਅਸੀਂ ਐਮਐਲਏ ਸਾਹਿਬ ਕੋਲ ਵੀ ਤਿੰਨ ਚਾਰ ਵਾਰੀ ਜਾ ਆਏ ਆ, ਮੰਗ ਪੱਤਰ ਦਿੱਤੇ ਆ, ਇਹੀ ਗੱਲ ਸਾਨੂੰ ਕਹੀ ਜਾਂਦੀ ਹੈ, ਬਸ ਹੋ ਜਾਊਗਾ ਜੀ, ਨਵੀਂ ਅਸੀਂ ਨਵੀਂ ਉਹ ਰੇਜ਼ਿੰਗ ਲਾਈਨ ਪਾਵਾਂਗੇ, ਕੋਈ ਪਾਈਪਾਂ ਆ ਗਈਆਂ, ਮਹੂਰਤ ਹੋ ਗਏ, ਪਰ ਕਹਾਣੀ ਉੱਥੇ ਦੀ ਉੱਥੇ ਹੀ ਆ ਜੀ।
ਹੂੰ ਹੂੰ ਜੀ,
ਸਾਨੂੰ ਸਾਡੇ ਵਾਸਤੇ ਤਾਂ ਕੁਝ ਵੀ ਨਹੀਂ ਹੋਇਆ ਜੀ। ਬਸ ਤਾਂ ਇਹੀ ਕਹਿੰਦੇ ਵੀ ਗੱਲਾਂ ਬਾਤਾਂ 'ਚ ਹੀ ਸਾਰੀ ਜਾਂਦੇ ਆ।
ਬਿਲਕੁਲ।
ਜਦੋਂ ਸਾਡਾ ਤਾਂ ਨਰਕ 'ਚ ਬੈਠੇ, ਜਦੋਂ ਅਸੀਂ ਇਸ ਤੋਂ ਬਾਹਰ ਨਿਕਲਾਂਗੇ ਤਾਂ ਫਿਰ ਅਸੀਂ ਕਵਾਂਗੇ ਜੀ ਹਾਂ ਕੁਝ ਹੋਇਆ।
ਹੂੰ
ਜਿੰਨੀ ਦੇਰ ਕੁਝ ਹੁੰਦਾ ਨਹੀਂ, ਅਸੀਂ ਦੇਰ ਅਸੀਂ ਕਿਵੇਂ ਕਹਿ ਦਈਏ ਵੀ ਕੁਝ ਹੋਇਆ?
ਬਿਲਕੁਲ।
ਸਾਡੇ ਵਾਸਤੇ ਕੁਝ ਨਹੀਂ ਹੋਇਆ ਜੀ। ਅੱਜ ਕੋਈ ਮੀਂਹ ਨਹੀਂ, ਕੋਈ ਕੁਝ ਨਹੀਂ, ਆ ਪਾਣੀ ਆ, ਚਾਰ ਦਿਨ ਹੋ ਗਏ ਪਾਣੀ ਖੜੇ ਨੂੰ, ਬਹੁਤ ਔਖਾ ਜੀ।
ਬਿਲਕੁਲ। ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈਗਾ?
ਅਸੀਂ ਤਾਂ ਇਹੀ ਕਹਿੰਦੇ ਜੀ ਪਾਣੀ ਨਿਕਲੇ, ਕੋਈ ਇਹਦਾ ਪੱਕਾ ਹੱਲ ਹੋਵੇ। ਜੇ ਕੋਈ ਕਿ ਹੁੰਦੇ ਕਿ ਕਹਿੰਦੇ ਆ ਦੋ ਚਾਰ ਦਿਨ ਵਾਸਤੇ ਮਤਲਬ ਟਿਕਾ ਹੋ ਜਾਂਦਾ, ਉਸ ਤੋਂ ਬਾਅਦ ਫੇਰ ਉਹੀ ਹਾਲ ਹੈ, ਫੇਰ ਉਹੀ ਹਾਲ ਹੈ।
ਬਿਲਕੁਲ।
ਔਖਾ ਜੀ, ਸਾਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਹੱਲ ਕੋਈ ਨਿਕਲੂਗਾ। ਬਸ ਅਸੀਂ ਹੱਥ ਖੜੇ ਕਰਤੇ।
ਐਮਐਲਏ ਸਾਹਿਬ ਕਹਿੰਦੇ ਕਰੋੜਾਂ ਰੁਪਏ ਗ੍ਰਾਂਟ ਦੇਤੀ ਆ ਸੀਵਰੇਜ ਕਰਕੇ ਵੀ ਮਤਲਬ ਕਿ ਜਲਦੀ ਕੰਮ ਸ਼ੁਰੂ ਹੋ ਜਾਊਗਾ। ਕੀ ਲੱਗ ਰਿਹਾ ਵੀ ਕਦੋਂ ਹੋਊਗਾ?
ਕਹਿਣ ਦੀਆਂ ਗੱਲਾਂ ਤੇ ਕਰਨ ਦੀਆਂ ਗੱਲਾਂ 'ਚ ਫਰਕ ਆ ਜੀ। ਸਾਡੇ ਵਾਸਤੇ ਤਾਂ ਕੁਝ ਵੀ ਨਹੀਂ।
ਹੂੰ
ਪਾਣੀ ਪਹਿਲਾਂ ਵੀ ਖੜਦਾ ਸੀ, ਪਾਣੀ ਅੱਜ ਵੀ ਖੜਾ।
ਬਿਲਕੁਲ।
ਸਾਨੂੰ ਸਾਨੂੰ ਤਾਂ ਕੋਈ ਦਿਖੇ ਤਾਂ ਸਹੀ ਕੋਈ, ਹਾਂ ਇਹਦਾ ਕੋਈ ਹੱਲ ਹੋਇਆ ਫੇਰ ਅਸੀਂ ਮੰਨਾਂਗੇ।
ਬਿਲਕੁਲ।
ਨਹੀਂ, ਜਿੰਨੀ ਦੇਰ ਕੋਈ ਹੱਲ ਹੁੰਦਾ ਹੀ ਨਹੀਂ, ਅਸੀਂ ਕਿਵੇਂ ਮੰਨੀਏ ਜੀ ਇਸ ਗੱਲ?
ਹੂੰ ਜਿਹੜੇ ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ, ਕੀ ਖੋਖਲੇ ਸਾਬਤ ਹੋ ਰਹੇ ਹੈ?
ਸਾਡੇ ਵਾਸਤੇ ਤਾਂ ਖੋਖਲੇ ਹੀ ਹੈ ਜੀ।
ਬਿਲਕੁਲ।
ਅਸੀਂ ਤਾਂ ਖੋਖਲੇ ਹੀ ਕਵਾਂਗੇ।
ਬਿਲਕੁਲ ਬਿਲਕੁਲ।
ਜਦੋਂ ਜਦੋਂ ਸਾਨੂੰ ਕੋਈ ਦਿਖਦਾ ਹੀ ਨਹੀਂ, ਕੋਈ ਧਰਤੀ ਤੇ ਕੋਈ ਇਸ ਚੀਜ਼ ਦੀ ਕੋਈ ਦਿਖ ਹੀ ਨਹੀਂ ਰਿਹਾ, ਸਾਨੂੰ ਸੱਚਾਈ ਨਹੀਂ ਦਿਖ ਰਹੀ, ਸਾਡੇ ਵਾਸਤੇ ਤਾਂ ਉਹ ਕੁਝ ਵੀ ਨਹੀਂਗਾ।
ਬਿਲਕੁਲ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਦਿੱਕਤ ਆ ਰਹੀ ਹੈ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ?
ਜੋ ਬਹੁਤ ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਬਹਿਣ ਨੂੰ ਜੀ ਨਹੀਂ ਕਰਦਾ, ਐਡਾ ਭੈੜਾ ਬਦਬੂ ਮਾਰਦੀ ਆ, ਨਰਕ ਬਣਿਆ ਪਿਆ ਸਾਡੇ ਵਾਸਤੇ ਤਾਂ।
ਹੂੰ
ਕੋਈ ਕਸਟਮਰ ਨਹੀਂ ਆ ਰਿਹਾ, ਦੁਕਾਨਾਂ ਬੰਦ ਕਰ ਦੋ, ਖੋਲ੍ਹ ਲਓ, ਇੱਕ ਬਰਾਬਰ ਸਾਡੇ ਵਾਸਤੇ ਤਾਂ।
ਹਾਂਜੀ, ਇਹ ਵੀ ਸੁਣਿਆ ਗਿਆ ਵੀ ਇਸ ਮੁਹੱਲੇ 'ਚ ਕਈ ਮਕਾਨ ਵਿਕਾਊ ਆ, ਪਰ ਵਿਕਾਊ ਨਹੀਂ ਹੋ ਰਹੇ, ਵੀ ਉਹ ਕਹਿੰਦੇ ਸੀਵਰੇਜ ਦਾ ਗੰਦਾ ਪਾਣੀ ਖੜਦਾ ਇੱਥੇ।
ਹਾਂ ਬਸ ਕੋਈ ਮੁੱਲ ਹੀ ਨਹੀਂ ਜੀ ਇੱਥੇ, ਕਿਸੇ ਮਰਜ਼ੀ ਰੇਟ ਤੇ ਲੈ ਲਓ, ਕੋਈ ਸਾਰੇ ਮਕਾਨ ਵਿਕਾਊ ਜਿੰਨੇ ਵੀ ਹੈਗੇ ਇੱਥੇ ਵਾਲੇ ਸਾਰੇ ਵਿਕਾਊ ਆ।
ਹਾਂਜੀ,
ਮਹੱਲਾ ਸਾਰਾ ਹੀ।
ਹਾਂ, ਸਾਰੇ ਵਿਕਾ, ਸਾਰਾ ਮਹੱਲਾ ਵਿਕਾਊ ਆ, ਸਾਰਾ ਮਹੱਲਾ ਵਿਕਾਊ ਜੀ, ਗੱਲ ਮੁਕਾਊ ਸੀ।
ਬਿਲਕੁਲ ਬਿਲਕੁਲ।
ਹਾਂ, ਇਹਦੇ ਕਾਰਨ ਇਹੀ ਕਾਰਨ ਬਣਿਆ ਹੋਇਆ ਕਈ ਸਾਲਾਂ ਤੋਂ, ਨਵਾਂ ਨਹੀਂ ਗੱਲ, ਕੋਈ ਕੋਈ ਸੁਣਵਾਈ ਨਹੀਂ ਇੱਥੇ ਸਾਡੀ ਹੋ ਰਹੀ ਨਾ, ਬਿਲਕੁਲ ਨਹੀਂ ਹੋ ਰਹੀ।
ਇਸੇ ਸੀਵਰੇਜ ਦੇ ਗੰਦੇ ਪਾਣੀ ਕਰਕੇ ਕੋਈ ਸੁਣਵਾਈ ਨਹੀਂ ਹੋ ਰਹੀ। ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਂਦੇ ਹਨ। ਹੁਣ ਇਲੈਕਸ਼ਨ ਆ ਰਹੀ ਹੈ, ਕਹਿੰਦੇ ਲੋਕ ਸਭਾ ਜਿਹੜੇ ਚੋਣਾਂ ਆ ਰਹੀਆਂ ਹੈਗੀਆਂ, ਕਰਮਜੀਤ ਅਨਮੋਲ ਨੂੰ ਜੇ ਜਿਤਾਉਂਦੇ ਆ ਤਾਂ ਮਤਲਬ ਕਿ ਜਿਹੜਾ ਹੈਗਾ ਨੁਹਾਰ ਬਦਲ ਜੂਗੀ।
ਨਾ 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 ਸੋਚੇ ਨਹੀਂ, ਜਿਤਾਉਣ ਦੀ ਗੱਲ ਤਾਂ ਸੋਚੀ ਨਾ ਤੁਸੀਂ, ਮਨ ਤੇ ਨਹੀਂ ਲਿਆਓ ਗੱਲ, ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਬਸ।
ਬਿਲਕੁਲ
ਹਾਂ ਹਾਂ, ਸਾਰੇ ਬਾਈ ਪਾਰਟੀ ਦਾ ਸਾਡਾ ਬਾਈਕਾਟ ਆ, ਜਿਹੜਾ ਸਾਡਾ ਕੰਮ ਕਰੂ ਅਸੀਂ ਇਹਨੂੰ ਵੋਟ ਪਾਵਾਂਗੇ। ਹਾਂ ਬਸ।
ਬਿਲਕੁਲ ਬਿਲਕੁਲ।
ਹਾਂ।
ਇਹਨਾਂ ਦਾ ਇਹੀ ਕਹਿਣਾ ਵੀ ਜਿਹੜਾ ਸਾਡਾ ਕੰਮ ਕਰੂ ਉਹ ਇਹਨਾਂ ਨੂੰ ਹੀ ਵੋਟ ਪਾਵਾਂਗੇ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਮਤਲਬ ਕਿ?
ਮੇਰੇ ਮੇ-
ਕੀ ਲੱਗ ਰਿਹਾ ਤੁਹਾਨੂੰ?
ਸਾਡਾ ਸਾਰੀ ਚਾਰੇ ਪਾਰਟੀਆਂ ਦਾ ਬਾਈਕਾਟ ਹੈ ਜੀ ਅੱਜ ਤੋਂ। ਜੋ ਸਾਨੂੰ ਦੇਖੋ ਸਾਡਾ ਮਹੱਲੇ ਦਾ ਹੱਲ ਹੋਊਗਾ, ਅਸੀਂ ਉਹਨੂੰ ਵੋਟ ਪਾਵਾਂਗੇ ਉਸ ਪਾਰਟੀ ਨੂੰ।
ਹੂੰ ਬਿਲਕੁਲ।
ਦੇਖੋ ਸਾਡੇ ਘਰਾਂ 'ਚ ਦੇਖੋ ਘਰ ਘਰ ਬਿਮਾਰੀ ਹੈ। ਸਾਡੇ ਮਹੱਲੇ 'ਚ ਅੱਜ ਦੋ ਕੈਂਸਰ ਪੇਸ਼ੈਂਟ ਬੈਠੇ ਹੈ ਤੇ ਅੱਜ ਉਹਨਾਂ ਵੱਲ ਦੇਖੀਏ ਤਾਂ ਜਮਾਂ ਮਰਨ ਦਿਹਾੜੇ ਆਏ ਪਏ ਹੈ ਤੇ ਸਰਕਾਰ ਇਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ।
ਬਿਲਕੁਲ। ਸਰਕਾਰ ਕੋਈ ਧਿਆਨ ਨਹੀਂ ਦੇ ਰਹੀ।
ਸਰਕਾਰ ਦਾ ਕੋਈ ਧਿਆਨ ਨਹੀਂ ਸਾਡੇ ਮਹੱਲੇ ਵੱਲ, ਸਾਡੇ ਏਰੀਏ ਵੱਲ, ਤੇ ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਰਹਿੰਦੇ ਹਾਂ ਇਸ ਗੱਲ।
ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਬਹੁਤ ਪਰੇਸ਼ਾਨ ਰਹਿੰਦੇ ਹਾਂ ਵੀ ਸਾਡਾ ਮਤਲਬ ਕਿ ਜਿਹੜਾ ਮੁਹੱਲੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਸ- ਸਹੀ ਹੈ ਜੀ ਇਹ ਗੱਲ ਜੀ।
ਹਾਂਜੀ।
ਕਿਉਂਕਿ ਸ- ਪਾਣੀ ਖੜੇ ਹੋਣ ਨਾਲ ਬਿਮਾਰੀਆਂ ਦਾ ਥਾਂ ਹੀ ਨਵਾਂ,
ਹੂੰ
ਕੋਈ ਲੰਘਣ ਨੂੰ ਥਾਂ ਨਹੀਂ, ਕੋਈ ਹੋਰ ਨਹੀਂ, ਕੋਈ ਚੀਜ਼ ਨਹੀਂ ਹੈ ਇੱਥੇ।
ਬਿਲਕੁਲ।
ਹੂੰ
ਵੀ ਜਿਹੜੇ ਹੈਗੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੈ।
ਬਤੀਤ ਕਰ ਰਹੇ ਆ। ਬਾਕੀ ਜਿਹੜੀਆਂ ਦੁਕਾਨਾਂ ਹੈਗੀਆਂ, ਉਹਨਾਂ ਦੇ ਕੰਮ ਨਹੀਂ ਨਿਕਲ ਰਿਹਾ, ਪਾਣੀ ਕਰਕੇ ਹੀ ਸਾਰਾ ਅਪਸੈਟ ਹੋ ਰਿਹਾ ਜੀ।
ਬਿਲਕੁਲ। ਆਓ ਆਪਾਂ ਹੋਰ ਵੀ ਗੱਲ ਕਰਦੇ ਹਾਂ। ਪਿੰਦਰ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਹੈ ਗਲੀ ਦੇ?
ਉਹ ਸਾਡੀ ਗਲੀ ਦੇ ਤਾਂ ਬਾਊ ਜੀ ਬਹੁਤ ਮਾੜੇ ਹਾਲ ਹੈ।
ਹਾਂਜੀ।
ਸਾਡੇ ਤਾਂ ਕੋਈ ਰਿਸ਼ਤੇਦਾਰ ਨੂੰ ਆਉਂਦਾ, ਅਸੀਂ ਉਹਨੂੰ ਮਨਾ ਕਰ ਦਿੰਦੇ ਹਾਂ ਵੀ ਸਾਡੇ ਘਰੇ ਨਾ ਆਈ, ਸਾਡੀ ਗਲੀ 'ਚ ਪਾਣੀ ਖੜਾ ਅੱਜ।
ਹੂੰ ਬਿਲਕੁਲ ਬਿਲਕੁਲ।
ਇਹ ਤਾਂ ਸਾਡੇ ਇੱਥੋਂ ਤੱਕ ਦਾ ਹਾਲਾਤ ਹੋ ਗਏ, ਅਸੀਂ ਰਿਸ਼ਤੇਦਾਰ ਨੂੰ ਵੀ ਨਹੀਂ ਘਰੇ ਬੁਲਾ ਸਕਦੇ।
ਹੂੰ
ਆਹ ਦੇਖੋ ਹਾਲ ਦੇਖੋ, ਬਿਮਾਰੀਆਂ ਅੱਜ ਕੱਲ੍ਹ ਤਾਂ ਵੈਸੇ ਹੀ ਚੁੰਬੜੀ ਜਾਂਦੀਆਂ ਤੇ ਆਹ ਇਹਦੇ ਵਿੱਚ ਤਾਂ ਕੀ ਪਤਾ ਕੀ ਹਾਲ ਹੋਊਗਾ ਸਾਡੇ ਬੱਚਿਆਂ ਦਾ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਸਾਡਾ ਹੱਲ ਕੀਤਾ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਸਰਕਾਰਾਂ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ। ਜੇ ਗੱਲ ਕਰ ਐਮਐਲਏ ਅਮੋਲਕ ਸਿੰਘ ਦੀ ਕੀਤੀ ਜਾਵੇ ਤਾਂ ਉਹ ਕਹਿੰਦੇ ਜੀ ਮਤਲਬ ਕਿ ਆ ਜਿਹੜੇ ਸੀਵਰੇਜ ਵਾਸਤੇ ਗ੍ਰਾਂਟਾਂ ਦੇਤੀਆਂ ਤੇ ਜਲਦੀ ਹੱਲ ਹੋ ਜੂ।
ਚਲੋ ਜੀ, ਉਹਨਾਂ ਨੇ ਕਿਹਾ, ਉਹਨਾਂ ਨੇ ਉਹ- ਅਸੀਂ ਉਹ ਵੀ ਦੇਖ ਲੈਂਦੇ ਹਾਂ ਜੀ, ਉਹਨੂੰ ਕਰ ਰਹੇ ਆ ਜਾਂ ਕੁਛ। ਪਹਿਲਾਂ ਪ੍ਰਧਾਨ ਸੀ, ਉਹ ਕਹਿੰਦਾ ਜੀ ਮੈਂ ਅਪ੍ਰੈਲ ਤੋਂ ਬਾਅਦ ਪਾਣੀ ਦੀ ਬੂੰਦ ਨਹੀਂ ਦਿਸਣੀ ਮੰਡੀ 'ਚ ਤੁਹਾਨੂੰ।
ਹੂੰ
ਉਹ ਪ੍ਰਧਾਨ ਜੀ ਆਪਦਾ ਆ ਗਏ ਵੀ ਚਲੇ ਵੀ ਗਏ ਤੇ ਹੱਲ ਕੋਈ ਹੋਇਆ ਨਹੀਂ ਅਜੇ ਤੱਕ।
ਕੋਈ ਹੱਲ ਨਹੀਂ ਹੋਇਆਗਾ। ਆਓ ਆਪਾਂ ਹੋਰ ਵੀ ਬਾਈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਲਾਤ ਆਪਾਂ ਦੇਖੀ ਜਾਂਦੇ ਹਾਂ ਜੀ, ਬਹੁਤ ਮਾੜੇ ਹਾਲਾਤ ਹੈ, ਬਿਮਾਰੀਆਂ ਨੂੰ ਘਰ ਹੈ ਜੀ ਇਹ।
ਹਾਂਜੀ। ਹੂੰ
ਹੁਣ ਇੱਥੇ ਆਪਸ ਵਿੱਚ ਖੜਾ ਆਪਾਂ ਨੂੰ ਖੜਨਾ ਹੀ ਮੁਸ਼ਕਲ ਹੈ ਜੀ, ਤੇ ਇੱਥੇ ਘਰਾਂ ਵਾਲੇ ਜਿਹੜੇ ਰਹਿੰਦੇ ਆ ਜੀ, ਇਸ ਦਾ ਉਹਨਾਂ ਨੂੰ ਧੰਨ ਗਿਣਦੇ ਆ ਜੀ।
ਹੂੰ ਬਿਲਕੁਲ ਬਿਲਕੁਲ।
ਜਿਹੜੇ ਇੱਥੇ ਦੁਕਾਨ ਦਾ ਦੁਕਾਨਦਾਰੀ ਦਾ ਵੈਸੇ ਹੀ ਠੱਪ ਹੈ ਜੀ, ਤੇ ਹਾਲਾਤ ਆਪਾਂ ਨੂੰ ਦਿਖੀ ਜਾਂਦੇ ਸਾਰੇ ਜੀ।
ਹਾਂਜੀ। ਨਹੀਂ, ਸਰਕਾਰਾਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੇ ਵੀ ਹਾਰ ਬਦਲਦੀ ਦੀ ਜੈਤੋ ਦੀ।
ਸਰਕਾਰਾਂ ਤਾਂ ਗੱਲਾਂ 'ਚ ਬਦਲੀ ਗਈ ਜੀ, ਗਰਾਊਂਡ ਲੈਵਲ ਤੇ ਆ ਕੇ ਦੇਖਣ ਨਾ ਹਾਲਾਤ ਬਦਲੀ ਗਈ ਨਹੀਂ ਬਦਲੀ ਗਈ, ਕਾਗਜ਼ਾਂ 'ਚ ਹੋ ਸਕਦਾ ਬਦਲੀ ਗਈ ਹੋਵੇ ਉਹਨਾਂ ਦੀ।
ਬਿਲਕੁਲ ਬਿਲਕੁਲ। ਜਦੋਂ ਲੀਡਰ ਆਉਂਦੇ ਆ, ਕੀ ਸਵਾਲ ਕਰਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈ ਜੈਤੋ ਦੀ?
ਨਹੀਂ, ਹਾਲੇ ਤੱਕ ਤਾਂ ਕੋਈ ਗਰਾਊਂਡ ਲੈਵਲ ਤੇ ਐਮਪੀ ਦੇ ਇਲੈਕਸ਼ਨਾਂ ਵਾਸਤੇ ਤਾਂ ਕੋਈ ਆਇਆ ਹੀ ਨਹੀਂ, ਪਰ ਜੇ ਮੈਨੂੰ ਲੱਗਦਾ ਜੇ ਜੇ ਇਸ ਵਾਰ ਆਉਣਗੇ ਤਾਂ ਲੋਕ ਸਵਾਲ ਜ਼ਰੂਰ ਕਰਨਗੇ।
ਹਾਂਜੀ। ਬਿਲਕੁਲ ਬਿਲਕੁਲ। ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਉਹ ਕਹਿੰਦੇ ਜਦੋਂ ਲੀਡਰ ਆਣਗੇ ਤਾਂ ਸਵਾਲ ਕੀਤੇ ਜਾਣਗੇ। ਕਿਸ ਤਰ੍ਹਾਂ ਲੱਗਦਾ ਕਿ ਤੁਸੀਂ ਵੀ ਸਵਾਲ ਕਰੋਗੇ ਵੀ ਜੇ ਕਿਸ ਤਰ੍ਹਾਂ ਦੇ ਹਾਲਾਤ ਹੈ ਜੈਤੋ ਦੇ?
ਇਹ ਕੀ ਸਵਾਲ ਕਰੀਏ ਹੁਣ, ਅਸੀਂ ਤਾਂ ਕਰ ਕਰਕੇ ਥੱਕ ਗਏ ਆਂ।
ਹੂੰ
ਲੀਡਰ ਹੀ ਬੇਸ਼ਰਮ ਹੋ ਗਏ ਆ।
ਬਿਲਕੁਲ।
ਜਿਹੜੇ ਮੰਡੀ ਦੇ ਲੀਡਰ ਆ, ਉਹ ਬੇਸ਼ਰਮ ਹੋ ਗਏ ਆ। ਬਾਹਰਲਿਆਂ ਨੂੰ ਤਾਂ ਅਸੀਂ ਕੀ ਕਹੀਏ, ਮੰਡੀ ਦੇ ਲੀਡਰਾਂ ਨੂੰ ਹੀ ਨਹੀਂ ਦਿਖਦਾ।
ਹੂੰ
ਉਹ ਵੋਟਾਂ ਮੰਗਣ ਕਿਹੜੀ ਮੂੰਹ ਲੈ ਕੇ ਸਾਡੀਆਂ ਦੁਕਾਨਾਂ ਤੇ ਆਉਂਦੇ ਆ?
ਬਿਲਕੁਲ।
ਬੇਸ਼ਰਮ ਲੋਕ ਆ ਉਹ।
ਹਾਂਜੀ।
ਮੰਡੀ ਦੇ ਜਿਹੜੇ ਬਾਣੀਆਂ ਲੀਡਰ ਆ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਵੀ ਅਸੀਂ ਲੋਕਾਂ ਦੀਆਂ ਦੁਕਾਨਾਂ ਤੇ ਜਾਂਦੇ ਆ ਵੋਟ ਮੰਗਣ, ਅਸੀਂ ਵੀ ਯਾਰ ਕਿਸ ਮੂੰਹ ਨਾਲ ਅਸੀਂ ਜਾਂਦੇ ਆ, ਜਦੋਂ ਕੋਈ ਕੰਮ ਹੀ ਨਹੀਂ ਕੀਤਾ ਕੋਈ।
ਬਿਲਕੁਲ ਬਿਲਕੁਲ। ਜਦੋਂ ਐਮਐਲਏ ਐਮਐਲਏ ਸਾਹਿਬ ਤੋਂ ਪੁੱਛਿਆ ਜਾਂਦਾ, ਉਹ ਕਹਿੰਦੇ ਕਰੋੜਾਂ ਰੁਪਏ ਗ੍ਰਾਂਟ ਦਿੱਤੀ ਸੀਵਰੇਜ ਦੀ, ਹੱਲ ਹੱਲ ਹੋ ਜਾਊਗਾ ਜਦੋਂ।
ਕਿੱਥੇ ਦਿੱਤੀ ਹੈ ਜੀ? ਸਾਨੂੰ ਵੀ ਪਤਾ ਲੱਗੇ ਵੀ ਕਿੱਥੇ ਦਿੱਤੀ ਹੈ ਉਹ।
ਉਹਨਾਂ ਨੇ ਰਲ ਕੇ, ਕੋਈ ਹੱਲ ਨਹੀਂ ਹੋਇਆ।
ਹੂੰ ਕੋਈ ਹੱਲ ਨਹੀਂ ਹੋਇਆਗਾ।
ਦਿਖਦਾ ਹੀ ਹੈ, ਜੇ ਹੱਲ ਹੋਇਆ ਹੋਵੇ ਤਾਂ ਹੋਇਆ ਹੀ ਹੋਵੇ, ਕਿਤੇ ਵੀ ਨਹੀਂ ਹੋਇਆ ਜੀ। ਦੱਸੋ ਕਿਹੜੀ ਰੋਡ ਤੇ ਹੱਲ ਹੋਇਆ?
ਬਿਲਕੁਲ ਬਿਲਕੁਲ
ਕੱਲੀ ਇਹ ਗਲੀ ਨਹੀਂ, ਸਾਰੀਆਂ ਗਲੀਆਂ ਹੀ ਭਰੀਆਂ ਹੋਈਆਂ ਮੰਡੀ ਦੀਆਂ, ਹੱਲ ਤਾਂ ਕਿਤੇ ਵੀ ਨਹੀਂ ਹੋਇਆ।
ਸਾਰੀ ਗਲੀ ਦੇ। ਬਿਲਕੁਲ ਬਿਲਕੁਲ
ਕਿੱਥੇ ਗਏ ਪੈਸੇ? ਕਰੋੜਾਂ ਰੁਪਈਆ ਆਇਆ ਸੀ, ਉਹ ਕਿੱਥੇ ਲੱਗ ਗਿਆ? ਕੋਈ ਪਤਾ ਵੀ ਲੱਗੇ ਨਾ।
ਕਿੱਥੇ ਲੱਗ
ਪੁਲੀਆਂ ਉੱਚੀਆਂ ਕਰਾਤੀਆਂ, ਉਹਨਾਂ ਤੇ ਦਿਖਾਤਾ ਵੀ ਕਰੋੜਾਂ ਰੁਪਈਆ ਲੱਗ ਗਿਆ, ਉਹ ਪੁਲੀਆਂ ਹੀ ਬਣਾਤੀਆਂ ਚਾਰ ਕੁ ਜੀ,
ਹੂੰ ਕੋਈ ਉਹ ਬਲਕਿ ਗਰਾਊਂਡ ਲੈਵਲ ਤੇ ਕੋਈ ਹੱਲ ਨਹੀਂ।
ਕੋਈ ਕੰਮ ਵੀ ਨਹੀਂ ਹੋਇਆ ਜੀ। ਦੱਸੋ ਕਿੱਥੇ ਹੋਇਆ ਕੰਮ?
ਬਿਲ
ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਪੱਤਰਕਾਰੀ, ਤੁਸੀਂ ਹਰ ਰੋਜ਼ ਹੀ ਜਾਂਦੇ ਹੋ ਵੀ ਕਿੱਥੇ ਹੋਇਆ ਕੰਮ।
ਬਿਲਕੁਲ
ਸਾਨੂੰ ਤਾਂ ਨਜ਼ਰ ਹੀ ਨਹੀਂ ਆਇਆ ਵੀ ਕਿੱਥੇ ਪਾਈਪਾਂ ਪਾਈਆਂ, ਦਿਖਾਣ ਵੀ ਪੱਟ ਕੇ ਵੀ ਪਾਈਪਾਂ ਆਹ ਪਾਈਆਂ ਜੀ ਅਸੀਂ, ਆਪਾਂ ਪਟਾ ਲੈਂਦੇ ਹਾਂ ਗਲੀਆਂ, ਇਹ ਪਾਈਪਾਂ ਪਾਈਆਂ ਹੋਣ ਤਾਂ।
ਬਿਲਕੁਲ। ਹੂੰ ਇਹ 'ਚ ਇੱਕ ਗਲੀ ਦੇ ਵਿੱਚ ਵੀ ਆਖਿਆ ਜਾਂਦਾ ਵੀ ਜਿਹੜੇ ਮਕਾਨ ਹੈ ਵਿਕਾਊ ਹੋਣ ਦੇ ਨਾਤੇ, ਮਤਲਬ ਕਿ ਵੀ ਵਿਕਾਊ ਲੈਣ ਵਾਸਤੇ ਵੀ ਕੋਈ ਲੈ ਨਹੀਂ ਰਿਹਾ।
ਉਹ ਲੋਕ ਕੀ ਕਰਨ ਜੀ, ਲੋਕ ਬਿਮਾਰੀ ਨਾਲ ਹੀ ਜੂਝੀ ਜਾਂਦੇ ਆ ਜੀ। ਦੇਖੋ ਕਿੰਨੀ ਗੰ- ਬੁਰਾ ਹਾਲ ਹੈ। ਕਰੋਨਾ ਟਾਈਮ ਵੀ ਆਇਆ ਇੱਥੇ, ਹੁਣ ਕਰੋਨਾ ਤੋਂ ਵੀ ਬੱਦਰ ਜ਼ਿੰਦਗੀ ਹੋਈ ਪਈ ਹੈ ਲੋਕਾਂ ਦੀ। ਵਿਚਾਰੇ ਸਵੇਰ ਬਾਹਰ ਨਿਕਲਦੇ ਆ ਗੰਦੇ ਪਾਣੀ ਵਿੱਚ ਦੀ, ਉਹਨਾਂ ਨੂੰ ਆਪਦੇ ਕੰਮਾਂ ਤੇ ਜਾਣਾ ਪੈਂਦਾ।
ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ।
ਬਿਲਕੁਲ ਜੀ, ਫੈਲੀ ਹੋਈ ਹੈ ਜੀ, ਖਤਰਾ ਕੀ ਹੈ, ਫੈਲੀ ਹੋਈ ਹੈ।
ਬਿਲ ਬਿਲਕੁਲ ਬਿਲਕੁਲ। ਤਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਹੈਗੇ, ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਹੋਇਆ ਹੈ, ਪਰ ਜਿਹੜੇ ਲੀਡਰਾਂ ਵੱਲੋਂ ਇੱਕ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹਨ, ਉਹ ਤੁਸੀਂ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਦੇਖ ਸਕਦੇ ਹੋ ਵੀ ਕਿੰਨੇ ਕੁ ਜਿਹੜੇ ਹੈਗੇ ਆ ਉਹ ਕੰਮਕਾਜ ਕੀਤੇ ਜਾਂਦੇ ਹੈਗੇ। ਹੁਣ ਦੇਖਣਾ ਹੋਊਗਾ ਕਿ ਸਰਕਾਰ ਇਹਨਾਂ ਤੇ ਕਦੋਂ ਸੁਣਵਾਈ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਲੱਕੀ ਸ਼ਰਮਾ ਦੇ ਨਾਲ Vipin Goyal, fast News channel, Jaito.